Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਦਿਨ ਹੈਗਾ ਸੀ ਮੰਗਲਵਾਰ, ਤਰੀਕ ਹੈਗੀ ਤੀ 25, ਸਵੇਰ ਦਾ ਟਾਈਮ ਤੀ। ਸਵੇਰੇ ਵੱਜ ਗਏ ਤੀ 6:30 ਕੁ ਹੋਏ ਵੇ ਸੀ। ਆਪਾਂ ਖੇਤ 'ਚ ਆ ਗਏ, ਡੰਗਰ ਆਪਾਂ ਨਮਾਇਆ ਤੀ, ਹੋਰ ਕੋਈ ਕੰਮ ਨਹੀਂ ਕਰਿਆ ਹੈਗਾ। ਧਾਰਾਂ ਧੂਰਾਂ ਚੋਇਆ ਤੀ, ਕੱਖ ਕੰਡਾ ਪਾਇਆ ਸੀ। ਆਪਾਂ ਉਰੇ ਹੁਣ ਖੇਤ ਦੇ ਵਿੱਚ ਮੂੰਗੀ ਤੋੜਨ ਆਏ ਆ। ਆਏ ਸਵੇਰੇ ਟਾਈਮ ਕਿੰਨਾ ਜੀਅ ਲੱਗਦਾ ਉਰੇ, ਕਿਉਂ ਗਰਮੀਆਂ 'ਚ ਛੇਤੀ ਉਹ ਧੁੱਪਾਂ ਨਿਕਲ ਆਉਂਦੀ ਆ। ਕਈ ਦਿਨਾਂ ਦੀ ਬੱਦਲਵਾਈ ਜੀ ਹੋਈ ਵੀ ਆ, ਉਹਦੇ ਕਰਕੇ ਮੌਸਮ ਠੀਕ ਸੀ, ਠੰਡਾ ਹੀ ਸੀ ਮੌਸਮ। ਚਲੋ ਤੋੜ ਲਈਏ, ਮੈਂ ਕਿਹਾ ਚੱਲ ਮੂੰਗੀ ਪੰਜ ਛੇ ਵਾਰੀ ਮੂੰਗੀ ਤੋੜ ਲਈ ਆਪਾਂ ਨੇ, ਹੁਣ ਬਸ ਇਹ ਆਖਰੀ ਵਾਰੀ ਤੋੜਾਂਗੇ, ਤੋੜ ਕੇ ਫਿਰ ਚੱਲ ਖੇਤ ਵਹਾਇਆ ਜਾਊਗਾ। ਹੁਣ ਤਾਂ ਕਰਕੇ ਆਪਾਂ ਮੂੰਗੀ ਤੋੜਨ ਆਏ ਵੇ ਹਾਂ ਸਵੇਰੇ ਸਵੇਰੇ ਸਾਜਰੇ ਸਾਜਰੇ। ਮੈਂ ਏਕਮਜੋਤ ਹੈ, ਦੋਹੇ ਜਾਣੇ ਲੱਗੇ ਵੇ ਹਾਂ ਅਸੀਂ ਤੋੜਨ।
ਭਰ ਕੇ ਬਸ ਇੰਨੀ ਰਸ ਬਾਸ ਭਰੀ ਆ ਜ਼ਹਿਰ।
ਆਪਾਂ ਮੂੰਗੀ ਤੋੜ ਲਈ ਤੀ, ਘਰਾਂ ਆ ਕੇ ਫਿਰ ਮੂੰਗੀ ਆਪਾਂ ਨੇ ਫੋਲਤੀ ਤੀ। ਫਿਰ ਆਪਾਂ ਧਾਰਾਂ ਧੂਰਾਂ ਕੱਢ ਲਈਆਂ। ਫਿਰ ਨਾ ਸ਼ਾਮ ਨੂੰ ਨਾ ਬੱਦਲਵਾਈ ਜੀ ਬਹੁਤ ਹੋਈ ਵੀ ਤੀ, ਫਿਰ ਮੈਂ ਕਿਹਾ ਵੀ ਮੀਂਹ ਦੱਸਿਆ ਵਾ, ਚੱਲ ਆਪਾਂ ਪਾਥੀਆਂ ਢੋ ਲੈਣੇ। ਫਿਰ ਧਾਰਾਂ ਚੋ ਕੇ ਆਪਾਂ ਪਾਥੀਆਂ ਢੋਣ ਲੱਗ ਗਏ। ਮੈਂ ਏਕਮਜੋਤ ਆਏ ਵੀ ਤੀ, ਅਸੀਂ ਦੋਹੇ ਜਾਣੇ ਪਾਥੀਆਂ ਲੱਗੇ ਵੇ ਤੀ ਦੋਹੇ ਮਾਂ ਪੁੱਤ ਅਸੀਂ ਢੋਣ। ਮੈਂ ਕਿਹਾ ਚੱਲ ਜੇ ਮੀਂਹ ਪੈ ਗਿਆ ਫਿਰ ਜਮੀ ਪਾਥੀਆਂ ਦਾ ਗਾਰਾ ਬਣ ਜੂਗਾ। ਕਈ ਰੇਹੜੀਆਂ ਹੋ ਗਈਆਂ ਤੇ ਪੰਜ ਛੇ ਰੇਹੜੀ, ਚਾਰ ਪੰਜ ਰੇਹੜੀਆਂ ਹੋ ਗਈਆਂ ਸੀ। ਮੈਂ ਕਿਹਾ ਚੱਲ ਢੋ ਲੈਣੇ, ਸਾਨੂੰ ਹਨੇਰਾ ਹੀ ਹੋ ਗਿਆ ਤੀ ਮਾਂ ਪੁੱਤਾਂ ਨੂੰ ਦੋਹਾਂ ਜਣਿਆਂ ਨੂੰ ਢੋਂਦਿਆਂ ਨੂੰ। ਪਹਿਲਾਂ ਇੱਥੋਂ ਲੈ ਕੇ ਜਾਂਦੇ ਤੀ ਚੱਕ ਕੇ, ਫਿਰ ਘਰਾਂ ਜਾ ਕੇ ਉੱਥੇ ਲਾਉਂਦੇ ਤੀ। ਚੱਲ ਢੋਣੀਆਂ ਢੋਣੀਆਂ ਨੇ ਤਾਂ ਫਿਰ ਪਾਥੀਆਂ ਤਾਂ ਵੀ ਕੰਮ ਤਾਂ ਕਰਨਾ ਹੀ ਆ ਹੁਣ।
ਚਲ ਆ ਜਾ ਪੁੱਤ, ਭਰ ਲਈ ਹੁਣ। ਲੈ ਪੁੱਤ, ਚਕਾਈ ਕਰ।
ਆਹ ਪਾਥੀਆਂ ਆਪਾਂ ਬਾਹਰ ਲਾਉਣ ਲੱਗ ਗਏ, ਨਾਲ ਦੀ ਨਾਲ ਲਾਈ ਗਈਆਂ, ਨਾਲ ਦੀ ਨਾਲ ਢੋਈ ਗਈਆਂ, ਕੁਛ ਬਾਹਰ ਲਾ ਲਈਆਂ, ਕੁਛ ਅੰਦਰ ਲਾ ਲਈਆਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। Waheguru ji ਕਾ ਖਾਲਸਾ, Waheguru ji ਕੀ ਫਤਿਹ।